Hãy subscribe cho kênh Ghiền Mì Gõ Để không video ਰਾਮ ਦੇ ਪੁੱਤਰੇ ਭੂਕੇ ਜਾਦੇ ਆ ਰਾਵਣ ਦਾ ਪੁੱਤਰ ਭੂਕਨ ਦਾ ਇੱਕ ਮਤਲਬ ਸੀਗਾ ਜਿੱਦਾਂ ਰਾਮ ਜੀ ਨੇ ਸਤਾਈ ਵਾਸਤੇ ਜਿੱਤ ਪ੍ਰਾਪਤ ਕੀਤੀ ਸੀ ਜੀ ਬੁਰਾਈ ਦੇ ਉੱਤੇ ਜਿਹੜੀ ਸੀਗੀ ਸਤਾਈ ਦੀ ਜਿੱਤ ਹੋਈ ਸੀਗੀ ਅਹੰਕਾਰ ਅਹੰਕਾਰ ਜੋ ਅਹੰਕਾਰ ਸੀਗਾ ਉਹਦੇ ਅਹੰਕਾਰ 'ਤੇ ਜਿੱਤ ਪ੍ਰਾਪਤ ਕੀਤੀ ਸੀ ਜਿਹੜਾ ਅਲਕਾਰ ਬਣਾ ਰਿਹਾ ਸੀਗਾ ਉਹਨੇ ਜਿੱਤ ਪ੍ਰਾਪਤ ਕੀਤੀ ਸੀ ਇਸੇ ਤਰ੍ਹਾਂ ਡੋਨਲਡ ਟਰੰਪ ਵੀ ਕੀਆ ਦੋ ਦੇਸ਼ਾਂ ਨੂੰ ਲੜਾ ਕੇ ਆਪਣੀਆਂ ਨੀਤੀਆਂ ਜਿਹੜੀਆਂ ਉਹ ਮੋਸਾ ਦਾ ਵਿੱਚ ਲਾਗੂ ਕਰਨੀ ਚਾਹੁੰਦਾ ਹੈਗਾ ਦੋ ਦੇਸ਼ਾਂ ਨੂੰ ਲੜਾ ਲੰਦਾ ਹੈਗਾ ਆਪਦੇ ਹਥਿਆਰ ਵੇਚਨੇ ਚਾਹੁੰਦਾ ਹੈਗਾ ਜਿਹੜਾ ਰਾਵਣ ਸੀਗਾ ਉਹ ਪੁਰਾਣਾ ਰਾਵਣ ਉਸ ਟਾਈਮ ਦਾ ਸਮਝਦਾ ਰਾਵਣ ਸੀ ਇਹ ਮੌਜੂਦਾ ਟਾਈਮ ਦੇ ਵਿੱਚ ਜਿਹੜਾ ਹੈਗਾ ਕਾ ਅਹੰਕਾਰੀ ਰਾਵਣ ਦਾ ਉਤਲਾਸੀ ਬਣਾਇਆ ਹੈਗਾ ਜਿਹਾ ਡੋਨਲਡ ਟਰੰਪ ਹੈ ਇਹ ਵੀ ਆਪਣੀਆਂ ਨੀਤੀਆਂ ਜਿਹੜੀਆਂ ਇਸ ਤਰ੍ਹਾਂ ਬਣਾ ਰਹੇ ਗਏ ਇੱਕ ਪਾਸੇ ਕਹਿੰਦਾ ਵੀ ਜਿਹੜਾ ਇੰਡੀਆ ਮੇਰਾ ਦੋਸਤ ਹੈ ਇੱਕ ਵਾਰ ਦੱਸਦਾ ਵੀ ਹੈ ਮੇਰਾ ਦੋਸਤ ਹੈਗਾਗਾ ਦੂਜੇ ਪਾਸੇ ਬੈਠੇ ਸ਼ੁਰੂਆਮਾਰਦਾ ਹੈਗਾ ਇਸ ਤਰ੍ਹਾਂ ਕਿ ਜਿਹਦੀ ਨੀਤੀਆਂ ਹੈਗੀਆਂ ਉਹ ਦੇਸ਼ਦਰੋਹੀ ਨੀਤੀਆਂ ਹੈਗੀਆਂ ਕਦੇ ਸਾਡੇ ਟਾਇਰ ਫਲਾਇਆ ਜਾਂਦਾ ਹੈਗਾ ਕਦੇ ਕੁਝ ਕੀਤਾ ਜਾਂਦਾ ਹੈਗਾ ਇਸ ਕਰਕੇ ਕਦੇ ਪਾਕਿਸਤਾਨ ਨੂੰ ਕਹਿਣਾ ਹੈਗਾ ਵੀ ਐਵੇਂ ਕਰੋ ਜਦੋਂ ਸਾਡਾ ਆਪਰੇਸ਼ਨ ਸੰਦੂਰ ਹੋਇਆ ਸੀਗਾ ਪਾਕਿਸਤਾਨ ਨੂੰ ਇਹਨੇ ਫੰਡਿੰਗ ਕੀਤੀ ਸੀ ਵੀ ਕੋਈ ਕਹਿੰਦੇ ਟੂ ਬਿਲ ਵੀ ਕੰਟੀਨਿਊ ਜਨ ਲਗਾਤਾਰ ਕੀਤਾ ਜਾਵੇ ਇੱਕ ਵਾਰ ਸੇ ਕਹਿੰਦਾ ਸਾਡਾ ਦੋਸਤੀ ਹੈ ਦੋਸਤੀ ਕਹਦੀ ਹੈ ਵੀ ਇੱਕ ਵਾਰ ਸੇ ਕਹਿੰਦਾ ਹੈਗਾ ਮੈਨੂੰ ਜਿਹੜਾ ਹੈਗਾ ਨੋਬਲ ਪੁਰਸਕਾਰ ਮਿਲਣਾ ਚਾਹੀਦਾ ਹੈਗਾ ਜਦੋਂ ਦੋ ਦੇਸ਼ਾਂ ਨੂੰ ਲਾ ਕੇ ਆਪਣੇ ਵਰਡ ਦੇ ਵਿੱਚ ਗੰਦ ਪਾ ਕੇ ਜਾਂ ਲੜਾ ਕੇ ਲੜਾਈਆਂ ਲੜਵਾ ਕੇ ਜੇ ਨੋਬਲ ਪੁਰਸਕਾਰ ਲੈਣਾ ਤਾਂ ਇਹ ਜੇ ਨੋਬਲ ਪੁਰਸਕਾਰ ਦੀ ਕੋਈ ਲੈਣ ਦੀ ਜਰੂਰਤ ਨਹੀਂ ਹੈਗੀ ਆ ਵੀ ਤਾਂ ਅਸੀਂ ਆਪਣੇ ਦੇਸ਼ ਦੇ ਜਿਹੜੇ ਨਾਗਰਿਕ ਆ ਉਹਨਾਂ ਦੇ ਮਾਧਿਮ ਰਾਹੀਂ ਜਾਂ ਆਪਣੇ ਸਵਦੇਸ਼ੀ ਜਾਗਰਣ ਦੇ ਮੰਚ ਮਾਧਿਮ ਰਾਹੀਂ ਇੱਕ ਅਜਿਹਾ ਮੈਸੇਜ ਦੇਣਾ ਚਾਹੁੰਦੇ ਆ ਕਿ ਇਹ ਵੀ ਇਹ ਜਿਹੜਾ ਹੰਕਾਰ ਦਾ ਪਤਲਾ ਫੁੱਕਿਆ ਜਾ ਰਿਹਾਗਾ ਠੀਕ ਹੈਗਾ ਜਿਵੇਂ ਰਾਵਣ ਬਹੁਤ ਸਮਾਨ ਸੀਗਾ ਇਹ ਵੀ ਗਿਆਨਮਾਨ ਹੋ ਸਕਦਾ ਹੋਵੇਗਾ ਪਰ ਜਿਹਨਾਂ ਦੇ ਮਨ ਦੇ ਵਿੱਚ ਹੰਕਾਰ ਆ ਉਹਦਾ ਟੁੱਟਲਾ ਸੀ ਬੁੱਕ ਰਹੇ ਆ ਅੱਜ ਇੱਕ ਮੈਸੇਜ ਇਹ ਵੀ ਦੇ ਰਹੇ ਆ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਆਪਣੇ ਦੇਸ਼ਾਂ ਦੇ ਸਰਦੇਸ਼ੀ ਚੀਜ਼ਾਂ ਉਹਨਾਂ ਨੂੰ ਵਾਧ ਕੇ ਆਤਮ ਨਿਰਭਰ ਬਣਾਉਣ ਵੱਲ ਖੜਾ ਦੇ ਜਾ ਰਹੇ ਆ ਕੀ ਨਾਮ ਹੈ ਜੀ ਤੁਹਾਡਾ ਡੌਨ ਮੈਚ